ਮਨਜੀਤ ਕੌਰ ਗਿੱਲ ਜੰਡਾ ਦੇ ਚੈਨਲ ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਆਪਣੀ ਅੱਜ ਦੀ ਰਚਨਾ ਰੱਬ ਦੀ ਕਰੋਪੀ ਲੈ ਕੇ ਹਾਜ਼ਰ ਹਾਂ ਜੀ। ਮੇਰੇ ਸਤਿਗੁਰ ਸੱਚੇ ਪਾਤਸ਼ਾਹ, ਸਾਡੀ ਗਲਤੀ ਕਰ ਦੇ ਮਾਫ਼, ਕੁਦਰਤ ਨਾਲ ਪਾਪ ਕਮਾ ਕੇ ਰਹੇ ਭੁਗਤ ਹਾਂ ਹੁਣ ਸੰਤਾਪ। ਅਸਾਂ ਬੇਰਹਿਮੀ ਦੇ ਨਾਲ ਹਾਏ, ਕੁਹਾੜਾ ਰੁੱਖਾਂ ਤੇ ਦਿੱਤਾ ਚਲਾ। ਅੱਜ ਸਾਨੂੰ ਵੀ ਹਾਏ ਕੁਦਰਤ ਨੇ ਬੇਘਰੇ ਹੀ ਦਿੱਤਾ ਬਣਾ। ਕੂੜਾ ਕਰਕਟ ਅਸਾਂ ਨੇ ਸਾਰਾ ਗੰਗਾ ਮਈਆ ਵਿੱਚ ਦਿੱਤਾ ਪਾ। ਅੱਜ ਕੁਦਰਤ ਨੇ ਇਨਸਾਨਾਂ ਨੂੰ ਪਸ਼ੂਆਂ ਨਾਲ ਦਿੱਤਾ ਹੜ੍ਹਾ। ਕਲਬਲ ਪਾਉਂਦੇ ਦਰਿਆਵਾਂ ਤੇ ਮਨੁੱਖ ਨੇ ਡੈਮ ਦਿੱਤੇ ਬਣਾ। ਉਸ ਡੈਮ ਦੇ ਬੰਨ੍ਹ ਅੱਜ ਤੈਨੂੰ ਵੀ ਨਾਲ ਹੀ ਦਿੱਤਾ ਰੁੜ੍ਹਾ। ਪਹਾੜ ਕੱਟ ਕੱਟ ਕੇ ਤੂੰ ਮੈਦਾਨ ਬਣਾ ਦਿੱਤੇ, ਕੁਦਰਤ ਬੜੀ ਡਾਢੀ, ਉਹਨੇ ਬੱਦਲ ਹੀ ਫਟਾ ਦਿੱਤੇ। ਖੇਤਾਂ ਵਿੱਚ ਜ਼ਹਿਰਾਂ ਪਾ ਪਾ ਸੀਨਾ ਧਰਤੀ ਦਾ ਸੇਕਿਆ, ਸਣੇ ਫਸਲਾਂ ਖੇਤ ਰੁੜ੍ਹਦਿਆਂ ਦਾ ਮੰਜ਼ਰ ਇਨਸਾਨ ਨੇ ਵੇਖਿਆ। ਪਰਾਲੀ ਤੇ ਪਟਾਕਿਆਂ ਦਾ ਧੂੰਆਂ, ਜ਼ਹਿਰੀ ਗੈਸਾਂ ਨੇ ਪ੍ਰਦੂਸ਼ਣ ਵਧਾਇਆ ਏ, ਤਾਂਹੀਓਂ ਅੱਜ ਕੁਦਰਤ ਨੇ ਡਰਾਵਣਾ ਰੰਗ ਵਿਖਾਇਆ ਏ। ਕਿਰਤੀ ਕਾਮੇ ਵਿਹਲੇ ਹੋ ਗਏ, ਕਿਧਰੇ ਨਾ ਮਿਲਣ ਦਿਹਾੜੀਆਂ, ਸੱਧਰਾਂ ਪਾਣੀ ਰੋੜ੍ਹ ਕੇ ਲੈ ਗਿਆ, ਪੱਲੇ ਪੈ ਗਈਆਂ ਬਿਮਾਰੀਆਂ। ਪਲ ਛਿਨ ਵਿੱਚ ਮਿਹਨਤ ਦੀ ਕਮਾਈ ਖਾ ਲਈ ਪਾਣੀ ਫੁਹਾਰਿਆਂ। ਗਰੀਬਾਂ ਦੇ ਘਰ ਢਹਿ ਗਏ, ਤੂੜੀ ਦੇ ਕੁੱਪ ਤੇ ਸਰਾੜੀਆਂ ਹੁਣ ਪਾਣੀ ਵਿੱਚ ਹੀ ਰਹਿਣੀਆਂ। ਪਹਾੜਾਂ ਵਿੱਚ ਬਰਫ਼ ਜੰਮ ਗਈ, ਲਿਫ ਗਈਆਂ ਨੇ ਰੁੱਖਾਂ ਦੀਆਂ ਟਹਿਣੀਆਂ। ਰੱਬ ਦੀ ਕਰੋਪੀ ਜਾਂ ਫਿਰ ਕਰਮਾਂ ਦਾ ਫਲ ਏ, ਇੱਕ ਪਾਸੇ ਛੇੜਛਾੜ, ਦੂਜੇ ਪਾਸੇ ਜਲ ਏ। ਬੰਦੇ ਕਦੋਂ ਘੱਟ ਕੀਤੀ, ਵਿਖਾਇਆ ਆਪਣਾ ਬਲ ਏ। ਭਾਂਪ ਕੇ ਸਾਰਾ ਕੁਝ ਹੁਣ ਕੁਦਰਤ ਵੀ ਕਰ ਰਹੀ ਛਲ ਏ। ਗਿੱਲ ਜੰਡਾ ਆਖੇ, ਕੁਦਰਤ ਵਿੱਚ ਰੱਬ ਵਸਦਾ, ਜੋ ਅਸੀਂ ਕਰਦੇ ਹਾਂ ਵੇਖ ਵੇਖ ਕੇ ਰਹੇ ਹੱਸਦਾ। ਗਿੱਲ ਜੰਡਾ ਆਖੇ, ਕੁਦਰਤ ਵਿੱਚ ਰੱਬ ਵਸਦਾ, ਜੋ ਅਸੀਂ ਕਰਦੇ ਹਾਂ ਵੇਖ ਵੇਖ ਰਹੇ ਹੱਸਦਾ। ਬਹੁਤ ਬਹੁਤ ਧੰਨਵਾਦ ਜੀ।